ਵੀਡੀਓ ਦੇ ਵਿੱਚ ਮੇਰੇ ਨਾਲ ਨੇ ਸਰਦਾਰ ਬੇਅੰਤ ਸਿੰਘ, ਨੰਬਰਦਾਰ ਮੌਜੂਦਾ। ਤੇ ਮਸਲਾ ਜਿਹੜਾ ਹੈਗਾ ਗਾ ਸ਼ੇਰ ਦਾ, ਉਹੀ ਮੱਕੀ ਹੈ ਜਿਹੜੀ ਮੱਕੀ ਦੇ ਵਿੱਚ ਸ਼ੇਰ ਨੂੰ ਦੇਖਿਆ ਗਿਆ। ਤੇ ਆਪਾਂ ਖੜੇ ਆਂਗੇ ਗੁਰਦੁਆਰਾ ਬਾਬਾ ਗੁਲਾਬ ਸਿੰਘ, ਪਿੰਡ ਭੱਠਲਾਂ। ਅਸਲ ਵਿੱਚ ਪੂਰੀ ਕਹਾਣੀ ਕੀ ਹੈ, ਆਪਾਂ ਨੰਬਰਦਾਰ ਸਾਹਿਬ ਤੋਂ ਜਾਣਦੇ ਆਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਸਲ ਵਿੱਚ ਪੂਰੀ ਕਹਾਣੀ ਕੀ ਹੈ ਜੀ ਸ਼ੇਰ ਵਾਲੀ, ਅਗਵਾ ਹੈਗੀ ਜਾਂ ਸੱਚਾਈ ਹੈ, ਉਹਦੇ ਬਾਰੇ ਖੁੱਲ੍ਹ ਕੇ ਦੱਸੋ।
ਬਿਲਕੁਲ ਸੱਚਾਈ ਹੈ ਜੀ। ਸਾਡਾ ਪੋਤਾ ਤੜਕੇ 5 ਵਜੇ 3 ਤਰੀਕ ਨੂੰ ਸੁਨੇਹਾ ਪੌਦ ਰਮਾਉਣ ਗਿਆ ਸੀ।
3 ਤਰੀਕ ਦੀ ਗੱਲ ਕਰ ਰਹੇ ਹੋ ਤੁਸੀਂ?
ਸਵੇਰੇ 5 ਵਜੇ।
ਸਵੇਰੇ 5 ਵਜੇ।
ਹਾਂਜੀ।
ਜੀ।
ਜਦੋਂ ਪੋਤੇ ਨੇ ਆ ਕੇ ਸਾਨੂੰ ਘਰੇ ਦੱਸਿਆ, ਕਹਿੰਦਾ ਐਂ ਕਰਕੇ ਆਹ ਜਾਨਵਰ ਤੀ, ਜਦੋਂ ਮਤਲਬ ਉਹਨੇ ਕੀ ਬੜਕ ਜੀ ਮਾਰਦਾ ਹੁੰਦਾ, ਕੀ ਰੰਗਿਆ ਜਦੋਂ ਮਤਲਬ ਉਹ ਸ਼ੇਰ ਕਹਿ ਲਓ, ਕੁਛ ਕਹਿ ਲਓ ਜਾਨੀ।
ਚਿੱਤਾ ਕਹਿ ਲਓ, ਸ਼ੇਰ ਕਹਿ ਲਓ।
ਉਹਨੇ ਆ ਕੇ ਸਾਨੂੰ ਘਰੇ ਦੱਸਿਆ।
ਜੀ।
ਘਰੇ ਜਾ ਕੇ ਅਸੀਂ ਉਹਦੀ ਗੌਰ ਨਾ ਕੀਤੀ ਗੱਲ ਦੀ।
ਜੀ।
ਵੀ ਚੱਲ ਕੋਈ ਗੱਲ ਹੋਰ ਹੋਊਗੀ।
ਜੀ।
ਜਦੋਂ ਦੂਏ ਦਿਨ ਫਿਰ ਕੱਖਾਂ ਨੂੰ ਗਏ, ਕੱਖਾਂ ਨੂੰ ਜਾ ਕੇ ਉਹਦੀ ਅੱਧੀ ਮਤਲਬ ਦੇਹ ਬਾਹਰ ਸੀਗੀ, ਅੱਧੀ ਅੰਦਰ ਸੀ ਮੱਕੀ ਦੇ।
ਜੀ।
ਬੈਠਾ ਸੀਗਾ।
ਜੀ।
ਜਦੋਂ ਕੱਖਾਂ ਨੂੰ ਦੇਖ ਕੇ ਗਏ, ਫਿਰ ਉਹ ਅੰਦਰ ਫੇਰ ਜਾ ਵੜਿਆ ਮਤਲਬ।
ਜੀ।
ਉਦੋਂ ਬਾਅਦ ਸਾਡੇ ਸੀਰੀ ਲੱਗੇ ਡੱਕੇ ਦੱਬਣ।
ਜੀ।
ਜੀਰੀ 'ਚ।
ਜੀ।
ਜਦੋਂ ਡੱਕੇ ਦੱਬਣ ਲੱਗ ਗਏ, ਉਹ ਦੂਸਰੀ ਵੱਟ ਫੇਰ ਸਾਲਾ ਕਿਤੇ ਨਿਕਲ ਕੇ ਵੱਟ ਤੇ ਬਹਿ ਗਿਆ।
ਜੀ।
ਕਿੱਲੇ ਦੀ, 1.5 ਕਿੱਲੇ ਦੀ ਵਾਹੀ ਤੋਂ ਜਦੋਂ ਉਹਨੇ ਦੇਖਿਆ, ਕਹਿੰਦੇ ਉਹ ਤਾਂ ਹੋ ਬੈਠਾ ਹੈ। ਉਹ ਜਦੋਂ ਉਹਨੇ ਰੌਲਾ ਫੇਰ ਪਾਇਆ, ਫੇਰ ਅੰਦਰ ਵੜ ਗਿਆ।
ਜੀ।
ਫੇਰ ਉਦੋਂ ਬਾਅਦ ਅਸੀਂ ਚੁਕੰਨੇ ਹੋ ਗਏ।
ਜੀ।
ਫੇਰ ਅਸੀਂ ਆਪਣੇ ਹਰੀਗੜ੍ਹੇ ਸੁੱਖੀ ਨੂੰ ਸੱਦ ਕੇ, ਮਤਲਬ ਮੁੰਡੇ ਨੂੰ, ਉਹਨੂੰ ਇਹ ਵੀ ਕਿਹਾ, ਜਵਾਕਾਂ ਨੂੰ ਵੀ ਬੇਨਤੀ ਕੀਤੀ, ਜਵਾਕ ਚਾਅ ਦੇ ਮਾਰੇ ਖੇਤਾਂ 'ਚ ਲੱਗੇ ਜਾਣ ਵੀ ਆਪਾਂ ਦੇਖ ਕੇ ਸ਼ੇਰ ਦੇਖੇ, ਦੇਖਦੇ 15-15 ਸਾਲ ਦੇ, 16-16 ਸਾਲ ਦੇ ਜਵਾਕ।
ਹਾਂਜੀ, ਹਾਂਜੀ।
ਫਿਰ ਅਸੀਂ ਹੱਥ ਬੰਨ੍ਹ ਕੇ ਉਹਨਾਂ ਨੂੰ ਮਤਲਬ ਬੇਨਤੀ ਕੀਤੀ ਵੀ ਜਵਾਕ ਨਾ ਇੱਥੇ ਆਉਣ।
ਠੀਕ ਹੈ ਜੀ।
ਹਾਂ, ਵਿੱਚ ਲੋਕ ਸਾਨੂੰ ਮਤਲਬ ਬਹੁਤ ਕੁਝ ਕਹਿੰਦੇ ਨੇ ਵੀ ਇਹ ਤਾਂ ਜੀ ਐਂ ਗੱਪ ਮਾਰਦੇ ਨੇ, ਫਲਾਨਾ ਮਾਰਦੇ ਨੇ, ਸਾਡੇ ਤਾਂ ਅੱਖੀਂ ਦੇਖੀ ਹੋਈ ਹੈ ਕਹਾਣੀ। ਉਦੋਂ ਬਾਅਦ ਹੁਣ ਕੱਲ੍ਹ ਆ ਜਿਹੜਾ ਵਾਕਾ ਇੱਥੇ ਹੋਇਆ ਭੱਠਲਾਂ 'ਚ, ਉਹ ਤੁਹਾਡੇ ਸਾਹਮਣੇ ਹੋਇਆ।
ਇਹ ਜਿਹੜੀ 3 ਤਰੀਕ ਵਾਲੀ ਗੱਲ ਕਰਦੇ ਹੋ, ਉਹ ਹੈਗੀ ਘਟਨਾ ਕਿੱਥੋਂ, ਇੱਥੋਂ ਕੈ ਕਿਲੋਮੀਟਰ ਦੂਰ ਹੈ?
ਜੀ। ਇੱਥੋਂ ਹੈਗਾ ਜੀ 2.5 ਕਿਲੋਮੀਟਰ ਦੂਰ।
ਠੀਕ ਹੈ ਜੀ।
ਹਾਂਜੀ।
2.5 ਕਿਲੋਮੀਟਰ ਦੂਰ।
ਹਾਂਜੀ, ਹਾਂਜੀ।
ਠੀਕ ਹੈ।
ਬਾਬਾ ਬਖੂਹਾ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲੇ ਆ ਸਾਡਾ ਉੱਥੇ।
ਠੀਕ ਹੈ ਜੀ।
ਗਿੱਲ ਸੀਡ ਫਾਰਮ ਆ ਉੱਥੇ।
ਹਾਂ,
ਗਿੱਲ ਸੀਡ ਫਾਰਮ ਆ, ਉਹਨਾਂ ਦੇ ਬੰਦਿਆਂ ਨੇ ਵੀ।
ਠੀਕ ਹੈ।
ਤੇ ਦੂਸਰੇ ਦਿਨ ਫਿਰ ਜਦੋਂ ਆਹ ਤੀਸਰੇ ਦਿਨ ਜਾ ਕੇ 5 ਤਰੀਕ ਨੂੰ ਜੋ ਗੱਲ ਫੇਰ ਦੇਖੀ ਸੀ।
ਜੀ।
5 ਤਰੀਕ ਨੂੰ ਜਾ ਕੇ ਗਿੱਲਾਂ ਦੇ ਫਾਰਮ ਕੋਠਿਆਂ 'ਚ ਵਗ ਗਿਆ ਉੱਥੇ।
ਜੀ।
ਉਹ ਮੱਕੀ 'ਚ ਵਗ ਗਿਆ। ਸਾਡੇ ਸੇਮ ਨੂੰ ਜਾ ਕੇ 6 ਵਜੇ ਬੱਚਿਆਂ ਨੇ ਫੇਰ ਉਹਨੂੰ ਘੇਰਾ ਪਾ ਲਿਆ।
ਅੱਛਾ ਜੀ।
ਉਦੋਂ ਫਿਰ ਟਾਈਮ ਹੋ ਗਿਆ ਹਨੇਰਾ। ਫਿਰ ਮੈਂ ਜਵਾਕਾਂ ਨੂੰ ਹਲ ਹਲ ਕਰਕੇ ਸੱਦ ਲਿਆ, ਮੈਂ ਵੀ ਹੁਣ ਬੰਦੇ ਤੁਸੀਂ 10 ਹੋ, ਮੱਕੀ ਦੇ 2 ਕਿੱਲੇ ਦੇ ਉੱਤੇ।
ਫਿਰ
ਇਹ ਬੱਚੇ ਘਰੇ ਆ ਗਏ। ਉਦੋਂ ਗਾਹਾਂ ਅਗਲੇ ਦਿਨ 6 ਤਰੀਕ ਨੂੰ ਬਾਲੀਆਂ ਵਗ ਗਿਆ।
ਅੱਛਾ ਜੀ।
ਮੱਕੀ 'ਚ, ਉੱਥੇ ਖੇਤਾਂ 'ਚ ਗਾਹਾਂ ਹੀ।
ਜੀ।
ਉੱਥੇ ਰੌਲਾ ਪੈ ਗਿਆ, ਉੱਥੇ ਅਸੀਂ ਘੇਰ ਲਿਆ, ਉੱਥੇ ਅਸੀਂ ਬੰਦਾ ਵੀ ਹੋ ਗਿਆ ਸੀ 100, 150।
ਜੀ।
ਉੱਥੇ ਵੀ ਮਤਲਬ ਐਵੇਂ ਬਹਾਨੇ ਜਿਹੇ ਲਾ ਕੇ ਵੀ ਅੱਜ ਕੁੱਤਾ ਜੀ ਫਲਾਨਾ ਜੀ ਕਰਕੇ ਉੱਥੇ ਨਿਕਲੇ। ਅਸਲ ਗੱਲ ਨਹੀਂ ਸਾਨੂੰ ਉੱਥੋਂ ਕੱਢੀ ਮਤਲਬ।
ਜੇ ਹੁਣ ਆਪਾਂ ਗੱਲ ਕਰੀਏ ਵੀ ਕਿੰਨੇ ਏਰੀਏ ਦੇ ਵਿੱਚ ਜਿਹੜਾ ਉਹ ਘੁੰਮ ਰਿਹਾ ਹੈਗਾ ਇੱਥੇ?
ਇਹ ਤਾਂ ਹੁਣ ਜੰਗਲਾਤ ਮਹਿਕਮਾ ਦੱਸਦਾ ਆਪਣਾ, ਕਹਿੰਦੇ 25 ਕਿਲੋਮੀਟਰ ਦਾ ਤਾਂ ਸਫ਼ਰ ਹੈ।
ਅੱਛਾ।
ਹਾਂਜੀ, ਵੀ 25 ਕਿਲੋਮੀਟਰ ਜਿੱਥੇ ਮਰਜ਼ੀ ਆ ਕੇ ਸ਼ਿਕਾਰ ਕਰ ਲੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
25 ਕਿਲੋਮੀਟਰ ਤੋਂ ਘੱਟ ਹੀ ਬਣਦਾ ਬਾਈ ਮੇਰੇ ਜਿਹੜਾ ਆਪਣਾ ਏਰੀਆ।
ਏਰੀਆ ਹੈਗਾ।
ਹਾਂਜੀ, ਹਾਂਜੀ।
25 ਕਿਲੋਮੀਟਰ ਦਾ।
ਯਾਨੀ ਉਹਨਾਂ ਦੇ ਕਹਿਣ ਦੀ, ਜੰਗਲਾਤ ਮਹਿਕਮੇ ਦੇ ਕਹਿਣ ਦੀ ਗੱਲ ਹੈ।
25 ਕਿਲੋਮੀਟਰ ਤੱਕ ਮਾਰ ਆ ਇਹਦੀ।
ਹਾਂਜੀ, ਹਾਂਜੀ, ਮਾਰ ਆ, ਰਾਤ ਨੂੰ ਸ਼ਿਕਾਰ ਕਰ ਸਕਦਾ 25 ਕਿਲੋਮੀਟਰ।
ਤੇ ਕੱਲ੍ਹ ਪਾਇਆ ਗਿਆ ਇਹ ਜਿਹੜੇ ਆ 5-6 ਕਿੱਲੇ ਨੇ ਮੱਕੀ ਦੇ, ਬਾਈ ਦਾ ਖੇਤ ਹੈਗਾ ਨਾ, ਇੱਥੇ ਪਾਇਆ ਗਿਆ ਹੈਗਾ।
ਹਾਂਜੀ, ਹਾਂਜੀ, ਹਾਂਜੀ।
ਮਤਲਬ ਅਲੱਗ-ਅਲੱਗ ਥਾਵੇਂ ਪਾਇਆ ਗਿਆ ਹੈਗਾ। ਤੇ ਇਹ ਬਾਈ ਨੇ ਤੁਸੀਂ ਖੁਦ ਦੇਖਿਆ ਸੀ ਜੋ ਦੂਜੇ ਮੁੰਡੇ ਨੇ?
ਦੂਸਰੇ ਨੇ ਬਾਈ, ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ।
ਆਪਾਂ ਵੀਡੀਓ ਦੇ ਵਿੱਚ ਦਿਖਾਇਆ ਸਾਰਾ, ਹੁਣ ਅਸਲ ਵਿੱਚ ਮਹਿਕਮੇ ਨੇ ਜਿਹੜੇ ਇੱਥੇ ਹੋਰ ਪਹੁੰਚੇ ਨੇਗੇ।
ਜੀ।
ਹੁਣ ਅੱਜ ਮੰਨ ਕੇ ਚੱਲੋ ਡੀਸੀ ਸਾਹਿਬ ਵੱਲੋਂ ਆਏ ਸੀ ਤੇ ਜਿਹਨੇ ਅਫਸਰਾਂ ਦੀ ਡਿਊਟੀ ਲੱਗੀ ਤੀ, ਬੀਡੀਓ ਸਾਹਿਬ ਵੀ ਆਏ ਨੇ ਜਿਹੜੇ ਰੇਂਜਰ ਅਫਸਰ ਨੇ ਉਹ ਵੀ ਆਏ ਨੇ,
ਜੀ। ਜੀ।
ਰੇਂਜਰ ਸਾਹਿਬ ਵੀ ਆਏ ਨੇ।
ਤੇ ਜਿੰਨੇ ਕੋਈ ਬੇਲਦਾਰ ਵਗੈਰਾ ਨੇ, ਜਿਹੜੇ ਵੀ ਕੋਈ ਉਹਨਾਂ ਦਾ ਛੋਟੇ ਤੋਂ ਵੱਡੇ ਤੋਂ
ਸਾਰਾ ਸਟਾਫ
ਅਧਿਕਾਰੀ ਇੱਥੇ ਪਹੁੰਚ ਰਹੇ ਨੇ।
ਸਾਰੇ ਅਧਿਕਾਰੀ ਪਹੁੰਚੇ, ਪਟਵਾਰੀ ਸਾਹਿਬ, ਤਹਿਸੀਲਦਾਰ ਸਾਹਿਬ ਵੀ, ਉਹ ਵੀ ਸਾਰੇ ਆ ਕੇ ਗਏ ਨੇ।
ਪਹੁੰਚਿਆ, ਸਾਰਾ ਸਟਾਫ ਪਹੁੰਚਿਆ। ਆ ਕੇ ਗਏ ਨੇ।
ਸਾਰਾ ਉਹਨਾਂ ਨੇ ਪ੍ਰਬੰਧ। ਹੁਣ ਮੰਨ ਕੇ ਚੱਲੋ ਪਹਿਲਾਂ ਪ੍ਰਸ਼ਾਸਨ ਘੱਟ ਹਰਕਤ ਦੇ ਵਿੱਚ ਸੀ,
ਸਖਤਾਈ ਵਰਤੀ ਆ ਪੂਰੀ ਅੱਜ।
ਜੀ।
ਹੁਣ ਅੱਜ ਪੂਰੀ ਸਖਤਾਈ ਹੋਣ ਦੇ ਕਰਕੇ ਤੁਸੀਂ ਐ ਮੰਨ ਲਓ ਵੀ ਉਹ ਕਹਿੰਦੇ ਵੀ ਹੁਣ ਚਲੋ ਜਿਹੜੀਆਂ ਪਹਿਲਾਂ ਗਲਤੀਆਂ ਹੋ ਗਈਆਂ ਬੇਸ਼ੱਕ ਹੋ ਗਈਆਂ, ਨਹੀਂ ਆਪਾਂ ਕੱਲ ਵੀ ਫੜ ਲੈਂਦੇ ਜੇ ਪ੍ਰਸ਼ਾਸਨ ਇੰਨਾ ਹਰਕਤ ਦੇ ਵਿੱਚ ਹੁੰਦਾ ਨਾ।
ਜੀ।
ਹੁਣ ਉਹ ਕਹਿੰਦੇ ਵੀ ਤੁਸੀਂ ਇੱਕ ਵਾਰ ਇਹ ਦੱਸਣਾ ਵੀ ਇੱਥੇ ਹੈ, ਚਾਹੇ ਉਹ ਸ਼ੇਰ ਹੈ, ਚਾਹੇ ਉਹ ਚੀਤਾ ਹੈ, ਚਾਹੇ ਉਹ ਕੁੱਤਾ ਹੈ।
ਵੀ ਆਹ ਕਿੱਲੇ ਦੇ ਵਿੱਚ ਹੈ, ਕਹਿੰਦਾ ਪੱਟੇ ਦੇ ਵਿੱਚ।
ਠੀਕ ਹੈ ਬਾਈ, ਉਹ ਕਹਿੰਦੇ ਵੀ ਤੁਸੀਂ ਇਹ ਦੱਸਣਾ ਵੀ ਭਾਈ ਇੱਥੇ ਹੈ, ਉਦੋਂ ਬਾਅਦ ਵਾਲਾ ਕੰਮ ਹੈ ਜਿਹੜਾ ਉਹ ਸਾਡਾ ਹੈ।
ਸਹੀ ਹੈ। ਇੱਥੇ ਹੈ। ਸਹੀ ਹੈ।
ਹੁਣ ਆਪਾਂ ਤਾਂ ਸਿਰਫ ਆਪਣਾ ਜੇ ਤੁਹਾਡੀ ਵੀਡੀਓ ਦੇ ਰਾਹੀਂ ਅਸੀਂ ਇਹ ਵੀ ਦੱਸਣਾ ਚਾਹੁੰਦੇ ਆ, ਕੋਈ ਵੀ ਜੇ ਭਰਾ ਦੇਖਦਾ ਹੈ, ਮੰਨ ਕੇ ਚੱਲੋ ਵੀ ਕੋਈ ਲੱਗਦਾ ਤੁਹਾਨੂੰ ਇਹ ਜਿਹੀ ਹਰਕਤ, ਦੱਸਣ ਜ਼ਰੂਰੀ ਦੱਸੋ ਵੀ
ਹਾਂ, ਸਾਡੀ ਹੱਥ ਬੰਨ੍ਹ ਕੇ ਬੇਨਤੀ, ਦੱਸੋ ਸਾਨੂੰ।
ਜੀ।
ਮੈਂ ਕਈ ਵਾਰ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜਾ, ਕਿਉਂ ਹਜੇ 10 ਦਿਨ ਮੱਕੀਆਂ ਵੱਢੀਆਂ ਨਹੀਂ ਜਾਂਦੀਆਂ, ਕਿਸੇ ਦਾ ਨੁਕਸਾਨ ਹੋ ਗਿਆ,
ਨਹੀਂ ਜਾਂਦੀ।
ਜੀ।
ਮੰਨ ਕੇ ਚੱਲੋ ਉਹਦੀ ਭਰਪਾਈ ਨਹੀਂ ਹੋ ਸਕਦੀ।
ਬਿਲਕੁਲ।
ਵੀ ਆਪਣਾ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਤੁਹਾਡੀ ਵੀਡੀਓ ਜਿਹੜੇ ਵੀ ਕੋਈ ਦੇਖਦੇ ਆ ਹਨਾ, ਵੀ ਜੇ ਕੋਈ ਵੀ ਦੇਖਦਾ ਹੈ ਕੋਈ ਸ਼ੇਰ ਹੈ, ਚਲੋ ਆਪਾਂ ਅਸੀਂ ਨਹੀਂ ਕਹਿੰਦੇ, ਮੰਨ ਲਓ ਮੈਂ ਕਿਹੜਾ ਦੇਖਿਆ ਹਨਾ ਵੀ ਸ਼ੇਰ ਆ ਉਹ, ਵੀ ਜੇ ਕਈ ਵਾਰ ਕੋਈ ਤੰਦੂਆ ਜਾਂ ਕੋਈ ਹੋਰ ਹੈ, ਵੀ ਪ੍ਰਸ਼ਾਸਨ ਨੂੰ ਨਾ ਦੱਸਿਆ ਜਾਵੇ ਤਾਂ ਸਾਡੇ ਨੰਬਰ ਹੈਗੇ, ਤੁਹਾਡੇ ਨੰਬਰ ਹੈਗੇ ਆ, ਵੀ ਤੁਸੀਂ ਇੱਕ ਵਾਰ ਜ਼ਰੂਰ ਸਾਨੂੰ।
ਬਿਲਕੁਲ। ਬਿਲਕੁਲ। ਹੂੰ ਹੂੰ ਜੀ। ਜੀ। ਤੇ ਬਿਲਕੁਲ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰਿਓ। ਧੰਨਵਾਦ ਜੀ। ਇਹ ਇੱਕ ਨਾ।